ਲੈ ਵੀ ਮਾਨਸਾ ਵਾਲਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਰੁਕਣੀ ਨਹੀਂ ਚਾਹੀਦੀ। ਜਿੱਥੋਂ ਤੱਕ ਹੋ ਸਕੇ ਸ਼ੇਅਰ ਵਾਲਾ ਬਟਨ ਦੱਬ ਕੇ ਪਹੁੰਚਾ ਦਿਓ ਤੇ ਹੋਰ ਇਸੇ ਤਰ੍ਹਾਂ ਦੀ ਤੁਹਾਨੂੰ ਰਚਨਾਵਾਂ ਮਿਲਦੀਆਂ ਰਹਿਣ, ਕਵਿਤਾਵਾਂ ਮਿਲਦੀਆਂ ਰਹਿਣ, ਜਾਣਕਾਰੀ ਮਿਲਦੀ ਰਹੇ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤਾਂ ਮਾਨਸਾ ਦਾ ਹਾਲ ਕੀ ਹੈ, ਇੱਕ ਕਵਿਤਾ ਰਾਹੀਂ ਤੁਹਾਨੂੰ ਦੱਸਾਂਗੇ ਕਿਵੇਂ ਮਾਨਸਾ ਦੇ ਲੋਕਾਂ ਨਾਲ ਧੋਖਾ ਜਿਹੜਾ ਹੋਇਆ। ਕੀ ਕਰਦੇ ਲੋਕ ਵਿਚਾਰੇ, ਲਾ ਗਏ ਵੋਟਾਂ ਵਿੱਚ ਵੱਡੇ ਲਾਰੇ। ਕੀ ਕਰਦੇ ਲੋਕ ਵਿਚਾਰੇ, ਲਾ ਗਏ ਵੋਟਾਂ ਵਿੱਚ ਵੱਡੇ ਲਾਰੇ। ਗੱਲਾਂ ਵਿੱਚ ਮਾਨਸਾ ਦਾ ਵਿਕਾਸ ਕਰਾ ਗਏ, ਲੋਕ ਭਰ ਭਰ ਕੇ ਵੋਟਾਂ ਪਾ ਗਏ। ਗੱਲਾਂ ਵਿੱਚ ਮਾਨਸਾ ਦਾ ਵਿਕਾਸ ਕਰਾ ਗਏ, ਲੋਕ ਭਰ ਭਰ ਕੇ ਵੋਟਾਂ ਪਾ ਗਏ। ਵਿਧਾਨ ਸਭਾ ਦੀਆਂ ਲੰਘੀਆਂ ਵੋਟਾਂ, ਲੋਕ ਸਭਾ ਦੀਆਂ ਸੀ ਆਈਆਂ। ਵਿਧਾਨ ਸਭਾ ਦੀਆਂ ਲੰਘੀਆਂ ਵੋਟਾਂ, ਲੋਕ ਸਭਾ ਦੀਆਂ ਸੀ ਆਈਆਂ। ਸੀਵਰੇਜ ਵਧੀਆ ਬਣਾ ਦਿਆਂਗੇ, ਲੰਡੀਆਂ ਪੂਛਾਂ ਆਲੀਆਂ ਸੁਣਾਈਆਂ। ਸੀਵਰੇਜ ਵਧੀਆ ਬਣਾ ਦਿਆਂਗੇ, ਲੰਡੀਆਂ ਪੂਛਾਂ ਆਲੀਆਂ ਸੁਣਾਈਆਂ। ਅੱਜ ਕੱਲ੍ਹ ਪਤਾ ਨਹੀਂ ਸਾਹਿਬ ਕਿੱਥੇ ਰਹਿੰਦਾ, ਨਾ ਜ਼ਿਕਰ ਮਾਨਸਾ ਦਾ ਕਰਦਾ। ਅੱਜ ਕੱਲ੍ਹ ਪਤਾ ਨਹੀਂ ਸਾਹਿਬ ਕਿੱਥੇ ਰਹਿੰਦਾ, ਨਾ ਜ਼ਿਕਰ ਮਾਨਸਾ ਦਾ ਕਰਦਾ। ਜਿੱਥੋਂ ਦੀ ਕਦੇ ਕੱਢੇ ਰੋਡ ਸ਼ੋਅ, ਉਸੇ ਰੋਡ ਤੇ ਪਾਣੀ ਖੜ੍ਹਦਾ। ਜਿੱਥੋਂ ਦੀ ਕਦੇ ਕੱਢੇ ਰੋਡ ਸ਼ੋਅ, ਉਸੇ ਰੋਡ ਤੇ ਪਾਣੀ ਖੜ੍ਹਦਾ। ਕਹਿੰਦਾ ਮੀਂਹ ਪਏ ਤੋਂ ਡੁੱਬੇ ਮਾਨਸਾ, ਇੱਥੇ ਤਾਂ ਬਿਨਾਂ ਮੀਂਹ ਤੋਂ ਪਾਣੀ ਖੜ੍ਹਦਾ। ਮੀਂਹ ਪਏ ਤੋਂ ਡੁੱਬੇ ਮਾਨਸਾ, ਇੱਥੇ ਤਾਂ ਬਿਨਾਂ ਮੀਂਹ ਤੋਂ ਪਾਣੀ ਖੜ੍ਹਦਾ। ਆਮ ਘਰਾਂ ਆਲੇ ਸ਼ੁਰਲੀਆਂ ਛੱਡ ਗਏ, ਗੱਲ ਜ਼ਿਲ੍ਹਾ ਮਾਨਸਾ ਕਰਦਾ। ਆਮ ਘਰਾਂ ਆਲੇ ਸ਼ੁਰਲੀਆਂ ਛੱਡ ਗਏ, ਗੱਲ ਜ਼ਿਲ੍ਹਾ ਮਾਨਸਾ ਕਰਦਾ। ਐਨਾ ਕੋਈ ਕਿਵੇਂ ਬੇਸ਼ਰਮ ਹੁੰਦਾ, ਇਹ ਤਾਂ ਕਿੱਲੇ ਤੇ ਟੰਗ ਕੇ ਧਰ ਗਏ। ਐਨਾ ਕੋਈ ਕਿਵੇਂ ਬੇਸ਼ਰਮ ਹੁੰਦਾ, ਇਹ ਤਾਂ ਕਿੱਲੇ ਤੇ ਟੰਗ ਕੇ ਧਰ ਗਏ। ਸੀਵਰੇਜ ਦੇ ਪਾਣੀ ਵਿੱਚ ਦੀ ਲੰਘੇ, ਉਦਘਾਟਨ ਪਖਾਨਿਆਂ ਦਾ ਕਰ ਗਏ। ਸੀਵਰੇਜ ਦੇ ਪਾਣੀ ਵਿੱਚ ਦੀ ਲੰਘੇ, ਉਦਘਾਟਨ ਪਖਾਨਿਆਂ ਦਾ ਕਰ ਗਏ। ਗੱਲਾਂ ਦਾ ਵਿਛਾਇਆ ਜਾਲ ਤੁਸੀਂ, ਲੋਕਾਂ ਨੂੰ ਵਿੱਚ ਫਸਾ ਲਿਆ। ਗੱਲਾਂ ਦਾ ਵਿਛਾਇਆ ਜਾਲ ਤੁਸੀਂ, ਲੋਕਾਂ ਨੂੰ ਵਿੱਚ ਫਸਾ ਲਿਆ। ਸੁਣ ਕੇ ਕਿੱਕਲੀਆਂ ਮਗਰ ਲੱਗੇ, ਹੀਰਾ ਬੰਦਾ ਸਦਾ ਲਈ ਗਵਾ ਲਿਆ। ਸੁਣ ਕੇ ਕਿੱਕਲੀਆਂ ਮਗਰ ਲੱਗੇ, ਹੀਰਾ ਬੰਦਾ ਸਦਾ ਲਈ ਗਵਾ ਲਿਆ। ਹੁਣ ਤਾਂ ਚਾਹੇ ਕਰੋ ਨਾ ਕਰੋ ਕੰਮ, ਮਾਨਸਾ ਆਲੇ ਨਾ ਬਹੁਤਾ ਸੋਚਣਗੇ। ਹੁਣ ਤਾਂ ਚਾਹੇ ਕਰੋ ਨਾ ਕਰੋ ਕੰਮ, ਮਾਨਸਾ ਆਲੇ ਬਹੁਤਾ ਨਾ ਸੋਚਣਗੇ। ਚੜ੍ਹਦੇ ਸਾਲ 27 ਨੂੰ ਗੋਡੇ ਤੇ ਧਰ ਕੇ ਫੱਟੀ ਪੋਚਣਗੇ। ਚੜ੍ਹਦੇ ਸਾਲ 2027 ਨੂੰ ਗੋਡੇ ਤੇ ਧਰ ਕੇ ਫੱਟੀ ਪੋਚਣਗੇ। ਤਾਂ 2027 ਵੀ ਲਵੇ ਲੱਗ ਗਈ, ਤਾਂ ਫਿਰ ਹੁਣ ਮਾਨਸਾ ਵਾਲੇ ਸਮਾਰ ਕੇ ਆ ਜਿਹੜੀ ਉਹ ਫੱਟੀ ਪੋਚਣਗੇ। ਵੀ ਇੱਕੋ ਇੱਕ ਮਾਨਸਾ ਹੀ ਜ਼ਿਲ੍ਹਾ ਹੈ ਜਿਹੜਾ ਵੋਟ ਪਾਉਂਦਾ, ਇੱਕ ਪਾਸੇ ਪਾਉਂਦਾ, ਧੁੱਕੀ ਕੱਢਦਾ, ਵੱਡੀ ਗਿਣਤੀ ਦੇ ਵਿੱਚ ਲੀਡ ਦਵਾਉਂਦਾ ਹੈ, ਪਰ ਮਾਨਸਾ ਨੂੰ ਹਜੇ ਤੱਕ ਮਿਲਿਆ ਕੀ ਹੈ? ਕੁਝ ਵੀ ਨਹੀਂ ਮਿਲਿਆ। ਸਿਹਤ ਸੇਵਾਵਾਂ ਦੀ ਗੱਲ ਕਰ ਲਓ, ਆਹ ਸੀਵਰੇਜ ਸਿਸਟਮ ਦੀ ਗੱਲ ਕਰ ਲਓ। ਮੈਂ ਵੀ ਅੱਜ ਮਾਨਸਾ ਗਿਆ ਸੀ ਚੁਗਲੀ ਘਰ ਕੋਲੇ। ਆਹ ਸਾਰੀਆਂ ਜਿਹੜੀਆਂ ਵੀਡੀਓਜ਼ ਦੇਖੀਆਂ ਨੇ, ਇਹ ਚੁਗਲੀ ਘਰ ਦੀ ਸਾਈਡ ਹੈ, 300-400 ਮੀਟਰ ਲੰਬਾ ਆਪਾਂ ਕਹਿ ਲਓ, ਉੱਥੇ ਉੱਥੇ ਇੰਨਾ ਪਾਣੀ ਖੜ੍ਹਾ ਹੈ। ਤੇ ਮੈਂ ਪਾਣੀ ਤੋਂ ਬਚਦਾ ਬਚਦਾ ਅੱਗੇ ਲੰਘ ਗਿਆ। ਜਿਹੜੀ ਢੋਲੀਆਂ ਦੀ ਰਿਪੇਅਰ ਵਾਲੀ ਦੁਕਾਨ ਸੀ, ਉਹ ਜਮਾਂ ਪਾਣੀ 'ਚ ਸੀ। ਮੈਂ ਸਾਈਡਾਂ 'ਤੇ ਝਾਕਿਆ ਨਹੀਂ, ਮੇਰਾ ਧਿਆਨ ਪਾਣੀ 'ਚ ਸੀ। ਮੈਂ ਕਿਤੇ ਕੋਈ ਸੀਵਰੇਜ ਦਾ ਜਿਹੜਾ ਢੱਕਣ ਆ, ਉਹ ਨਾ ਕੱਢਿਆ ਪਿਆ ਹੋਵੇ, ਡਿੱਗ ਜਾਈਏ। ਮੈਂ ਗਾਹਾਂ ਜਾ ਕੇ ਖੜ੍ਹਾਇਆ ਸੁੱਕੇ 'ਚ, ਮੈਂ ਯਾਰ ਦੁਕਾਨ ਜਿਹੀ ਹੁੰਦੀ ਸੀ, ਪਤਾ ਨਹੀਂ ਕਿੱਧਰ ਭੱਗ ਗਈ। ਜੇ ਮੈਂ ਪਿੱਛੇ ਮੁੜ ਕੇ ਝਾਕਿਆ, ਪਾਣੀ 'ਚ ਆ ਗਈ ਉਹਦੀ ਦੁਕਾਨ। ਤੇ ਪਾਣੀ 'ਚ ਹੀ ਮੋਟਰਸਾਈਕਲ ਖੜ੍ਹਾਇਆ, ਪਾਣੀ 'ਚ ਹੀ ਲੰਘ ਕੇ, ਜਿਵੇਂ ਮਾਤਾ ਲੰਘ ਰਹੀ ਹੈ, ਤੇ ਉਹਦੀ ਦੁਕਾਨ 'ਚ ਗਿਆ। ਤੇ ਪੈਰਾਂ 'ਚੋਂ ਹਜੇ ਤੱਕ ਮੁਸ਼ਕ ਹੈ ਜਿਹੜੀ ਉਹ ਗੰਦੇ ਸੀਵਰੇਜ ਦੇ ਪਾਣੀ ਦੀ ਮਾਰੀ ਜਾਂਦੀ ਹੈ। ਤਾਂ ਮੈਂ ਤਾਂ ਅੱਜ ਗਿਆ ਸੀ, ਜਿਹੜੇ ਉੱਥੋਂ ਦੇ ਰਹਿਣ ਵਾਲੇ ਹੈ, ਡੇਲੀ ਲੰਘਣਾ ਹੈ, ਉਹਨਾਂ ਦਾ ਕੀ ਹਾਲ ਹੈ? ਜਿਨ੍ਹਾਂ ਦੇ ਘਰ ਨੇ ਉਹਨਾਂ ਦਾ ਕੀ ਹਾਲ ਹੈ? ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਦਾ ਕੀ ਹਾਲ ਹੈ? ਚਾਰੇ ਪਾਸੇ ਬਲੋਕੇਜ ਹੈ ਜਿਹੜੀ ਸੀਵਰੇਜ ਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਪਈ ਹੈ। ਕਿੰਨੀਆਂ ਸਰਕਾਰਾਂ ਆ ਗਈਆਂ, ਕਿੰਨੀਆਂ ਲੀਡਾਂ ਨਾਲ ਜਿੱਤ ਗਈਆਂ, ਕਿੰਨੇ ਲਾਰੇ ਲਾ ਗਏ, ਕਿੰਨਾਂ ਨੇ ਵਿਕਾਸ ਕਰਿਆ? ਕਿਸੇ ਨੇ ਨਹੀਂ ਕਰਿਆ। ਕੋਈ ਇੱਕ ਹਿੱਸੇ ਦਾ ਕਰ ਦਿੰਦੇ, ਤਿੰਨ ਸਰਕਾਰਾਂ ਆ ਗਈਆਂ ਆਪਣੇ, ਤਿੰਨ ਹਿੱਸਿਆਂ 'ਚ ਵੰਡ ਕੇ ਜੇ ਅੱਧਾ ਅੱਧਾ ਵਿਕਾਸ ਕਰ ਜਾਂਦੇ, ਅੱਜ ਮਾਨਸਾ ਦਾ ਆਹ ਹਾਲ ਨਹੀਂ ਹੋਣਾ ਸੀ। ਤਾਂ ਵੋਟਾਂ ਲੈਣ ਆਉਣਗੇ, ਆਪਣੇ ਪੱਲੇ ਸਵਾਲ ਪੁੱਛਣਾ ਹੀ ਹੁੰਦਾ ਹੈ, ਊਂ ਤਾਂ ਆਪਾਂ ਨੂੰ ਵੀ ਲੱਗਣ ਨਹੀਂ ਦਿੰਦੇ। ਸਵਾਲ ਹੀ ਪੁੱਛ ਸਕਾਂਗੇ, ਭਾਈ ਕਰ ਲਿਓ ਵੀ ਆਹ ਨਰਕ ਸਾਨੂੰ ਕਦੋਂ ਕੱਢ ਕੇ ਦਿਓਗੇ, ਕਦੋਂ ਸਾਫ਼ ਕਰੋਗੇ? ਬਸ ਐਂ ਕਹਿ ਦਿੰਦੇ ਜੀ ਇਹ ਪ੍ਰੋਜੈਕਟ ਵੱਡਾ ਹੈ, ਸਮਾਂ ਲੰਬਾ ਲੱਗੂ। 3 ਸਾਲ ਤਾਂ ਲੰਘ ਗਏ, 3 ਸਾਲ ਥੋੜ੍ਹੇ ਹੁੰਦੇ ਆ, ਕੋਈ ਇੱਕ ਹਿੱਸਾ ਹੀ ਲੋਡ ਕਰ ਦਿੰਦੇ। ਤਾਂ ਉਹ ਹਾਲਾਤਾਂ ਨੂੰ ਦੇਖ ਕੇ ਇਹ ਕਵਿਤਾਵਾਂ ਸੀ ਜਿਹੜੀਆਂ ਮੈਂ ਲਿਖੀਆਂ ਸੀ, ਇਹ ਰਚਨਾ ਹੈ ਜਿਹੜੀ ਮੈਂ ਲਿਖੀ ਹੈ। ਲਿਖਦੇ ਰਹਿੰਦੇ ਹਾਂ, ਜੋ ਮੌਜੂਦਾ ਹਾਲਾਤ ਹੁੰਦੇ ਨੇ ਉਹ 'ਤੇ ਕਵਿਤਾ ਜਿਹੜੀ ਲਿਖ ਦਿੰਦੇ ਹਾਂ। ਪਰਮਾਤਮਾ ਨੇ ਇੰਨੀ ਕੁ ਕਲਾ ਜਿਹੜੀ ਦਿੱਤੀ। ਤਾਂ ਅੱਗੇ ਹੋਰ ਵੀ ਲਿਖੀਆਂ ਪਈਆਂ ਨੇ, ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਚਲੋ ਥੋੜ੍ਹਾ ਜਿਹਾ ਪੇਜ ਛੋਟਾ ਹੈ, ਅਜੇ ਗਰੋਥ ਹੋ ਜਾਣ ਦਿਓ, ਤੇ ਤੁਸੀਂ ਵੀ ਪੇਜ ਨੂੰ ਫੋਲੋ ਕਰ ਲਿਓ।